Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਬਣਨ ਤੋਂ ਪਹਿਲਾਂ ਆ ਭਗਵੰਤ ਮਾਨ ਸਾਹਿਬ, ਮਾਸਟਰ ਜੀ ਦੇ ਮੁੰਡੇ, ਗੱਡੀਆਂ ਗੱਡੀਆਂ ਗੱਲਾਂ ਕਰਦੇ ਸੀ ਪਾਰਲੀਮੈਂਟ 'ਚ, ਬਾਹਰ ਕਰਦੇ ਸੀ, ਪਰ ਜਦੋਂ ਸੱਤਾ ਆ ਗਈ, ਸਿਰਫ ਸ਼ਹੀਦ ਆਜ਼ਮ ਭਗਤ ਸਿੰਘ, ਸਿਰਫ ਫੋਟੋਆਂ ਤੇ, ਸਿਰਫ ਨਾਅਰਿਆਂ ਤੇ। ਅੱਜ ਤੁਸੀਂ ਤੇ ਤੁਹਾਡੀ ਸਾਰੀ ਕੈਬਨਿਟ, ਤੁਹਾਡੇ ਐਮਐਲਏ ਸਾਰੇ ਨੰਗੇ ਹੋ। ਅੱਜ ਲੋਕਾਂ ਮੂਹਰੇ ਸੱਚ ਆ ਗਿਆ, ਪੰਜਾਬੀਆਂ ਮੂਹਰੇ, ਜਿਹੜੀ ਤੁਸੀਂ ਕਹਿੰਦੇ ਸੀ ਨਾ। ਅੱਜ ਮੈਂ ਸਮਝਦਾ ਇਹ ਆਮ ਆਦਮੀ ਪਾਰਟੀ ਵਾਲੇ ਜਿਹੜੇ ਬੜੀ ਬੜੀਆਂ ਗੱਲਾਂ ਕਰਦੇ ਸੀ ਸਰਕਾਰ ਬਣਨ ਤੋਂ ਪਹਿਲਾਂ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ, ਇਹ ਉਹਨਾਂ ਦੀ ਪੱਗ, ਉਹਨਾਂ ਦਾ ਰੰਗ, ਉਹਨਾਂ ਦੀਆਂ ਗੱਲਾਂ, ਇਹੀ ਸਰਕਾਰ ਬਣਨ ਤੋਂ ਪਹਿਲਾਂ ਆ ਭਗਵੰਤ ਮਾਨ ਸਾਹਿਬ, ਮਾਸਟਰ ਜੀ ਦੇ ਮੁੰਡੇ, ਗੱਡੀਆਂ ਗੱਡੀਆਂ ਗੱਲਾਂ ਕਰਦੇ ਸੀ ਪਾਰਲੀਮੈਂਟ 'ਚ, ਬਾਹਰ ਕਰਦੇ ਸੀ, ਪਰ ਜਦੋਂ ਸੱਤਾ ਆ ਗਈ, ਸਿਰਫ ਸ਼ਹੀਦ ਆਜ਼ਮ ਭਗਤ ਸਿੰਘ, ਸਿਰਫ ਫੋਟੋਆਂ ਤੇ, ਸਿਰਫ ਨਾਅਰਿਆਂ ਤੇ। ਅੱਜ ਉਦੋਂ ਇਹ ਨੰਗੇ ਹੋ ਗਏ, ਇਹਨਾਂ ਦੀ ਸੱਚਾਈ ਲੋਕਾਂ ਦੇ ਮੂਹਰੇ ਆ ਗਈ। ਅੱਜ ਅੱਜ ਉਹਨਾਂ ਦੇ ਪਵਿੱਤਰ ਦਿਹਾੜੇ ਤੇ ਖਟਕੜ ਕਲਾਂ 'ਚ, ਅੱਜ ਨਵਾਂ ਸ਼ਹਿਰ ਜ਼ਿਲ੍ਹੇ 'ਚ ਜਦੋਂ ਮਾਸਟਰ ਜੀ ਦੇ ਮੁੰਡੇ ਸਰਦਾਰ ਭਗਵੰਤ ਸਿੰਘ ਜਦੋਂ ਕਹਿੰਦੇ ਸੀ ਵੀ ਕੋਈ ਉਦਘਾਟਨ ਕਰੂ ਤਾਂ ਉੱਥੇ ਦੇ ਮਿਸਤਰੀ ਦਾ ਨਾਮ ਲਿਖਿਆ ਜਾਊ, ਉੱਥੇ ਦੇ ਕਾਰਪੈਂਟਰ ਦਾ ਨਾਮ ਲਿਖਿਆ ਜਾਊ, ਉੱਥੇ ਦੇ ਗਾਰਾ ਲਾਉਣ ਵਾਲੇ ਦਾ ਨਾਮ ਲਿਖਿਆ ਜਾਊ। ਅੱਜ ਭਗਤ ਸਿੰਘ ਜੀ ਦੇ ਦਿਹਾੜੇ ਪਵਿੱਤਰ ਤੇ ਅੱਜ ਪਤਾ ਲੱਗਿਆ ਵੀ ਤੁਹਾਡੇ ਮਨ 'ਚ ਕੀ ਆ, ਵੀ ਤੁਸੀਂ ਉਹਨਾਂ ਦੇ ਨਾਂ ਤੇ ਸੱਤਾ ਹਾਸਲ ਕਰਨਾ ਚਾਹੁੰਦੇ ਸੀ, ਪਰ ਉਹ ਨਹੀਂ ਛੋਟੇ ਹੋਣੇ, ਉਹ ਤਾਂ ਸ਼ਹੀਦ ਨੇ ਸਾਡੇ ਦਿਲਾਂ 'ਚ ਨੇ, ਸਾਨੂੰ ਪਤਾ ਸ਼ਹਾਦਤਾਂ ਦੇਣ ਵਾਲੇ ਪਰਿਵਾਰਾਂ ਨੂੰ ਕੀ ਲੋਕਾਂ ਦੇ ਮਨਾਂ 'ਚ ਉਹਨਾਂ ਖਾਤਰ ਜਗ੍ਹਾ ਏ। ਪਰ ਅੱਜ ਤੁਸੀਂ ਤੇ ਤੁਹਾਡੀ ਸਾਰੀ ਕੈਬਨਿਟ, ਤੁਹਾਡੇ ਐਮਐਲਏ ਸਾਰੇ ਨੰਗੇ ਹੋ। ਅੱਜ ਲੋਕਾਂ ਮੂਹਰੇ ਸੱਚ ਆ ਗਿਆ, ਪੰਜਾਬੀਆਂ ਮੂਹਰੇ, ਜਿਹੜੀ ਤੁਸੀਂ ਕਹਿੰਦੇ ਸੀ ਨਾ ਵੀ ਉਹ ਮਜ਼ਦੂਰਾਂ ਦੇ ਨਾਂ ਲਿਖੇ ਜਾਣਗੇ। ਅੱਜ ਜਦੋਂ ਨੀਂਹ ਪੱਥਰ ਤੁਹਾਡਾ ਬਣਿਆ ਤੇ ਤੁਹਾਡਾ ਨਾਂ ਸਰਦਾਰ ਭਗਵੰਤ ਸਿੰਘ ਮਾਨ, ਮਾਸਟਰ ਜੀ ਦਾ ਮੁੰਡਾ, ਉਹਨਾਂ ਦਾ ਨਾਂ ਵੱਡੇ ਵੱਡੇ ਅਕਸ਼ਰਾਂ 'ਚ, ਤੇ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਨਾਂ ਇਹ ਭਗਵੰਤ ਮਾਨ ਦੇ ਥੱਲੇ। ਉਹਨਾਂ ਨੇ ਛੋਟਾ ਨਹੀਂ ਹੋਣਾ, ਉਹਨਾਂ ਨੇ ਤਾਂ ਅਮਰ ਨੇ, ਵੱਡੇ ਹੀ ਰਹਿਣਾ। ਪਰ ਤੁਹਾਡੀ ਗੱਲ ਸੱਚ ਆ ਗਈ ਵੀ ਅੱਜ ਭਗਵੰਤ ਮਾਨ ਮਾਸਟਰ ਜੀ ਦਾ ਮੁੰਡਾ ਬੜਾ ਹੋ ਗਿਆ, ਅੱਜ ਨਾਂ ਭਗਤ ਸਿੰਘ ਜੀ ਦਾ ਛੋਟਾ ਥੱਲੇ ਨਾਂ ਲਿਖਿਆ ਹੋਇਆ। ਕੁਛ ਤਾਂ ਸ਼ਰਮ ਕਰੋ। ਅੱਜ ਭਗਵੰਤ ਮਾਨ ਉੱਤੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦਾ ਨਾਂ ਛੋਟੇ ਅਕਸ਼ਰਾਂ 'ਚ ਥੱਲੇ, ਤੇ ਤਾੜੀਆਂ ਮਾਰ ਰਿਹਾ ਨਾਲ ਸਾਰੇ ਮੰਤਰੀ ਕੈਬਨਿਟ। ਤੁਹਾਨੂੰ ਨਹੀਂ ਯਾਦ ਹੈ? ਐਡੀ ਐਡੀ ਖੁਸ਼ਾਮਦੀਦ ਕਰ ਰਹੇ ਹੋ ਤੁਸੀਂ। ਤੁਸੀਂ ਸਾਰੇ ਹੀ ਭੁੱਲ ਗਏ ਭਗਤ ਸਿੰਘ ਦੀਆਂ ਪੱਗ ਦਾ ਰੰਗ ਅੱਜ ਵੀ ਬੰਨਿਆ ਹੋਇਆ ਸਿਰ ਤੇ, ਤੇ ਬੜੀ ਬੜੀਆਂ ਸਪੀਚਾਂ ਕਰਕੇ ਬੜੀਆਂ ਬੜੀਆਂ ਸਿੱਖਿਆਵਾਂ ਦੇ ਰਹੇ ਆ ਸਰਦਾਰ ਜੀ, ਪਰ ਅੱਜ ਸੱਚ ਮੂਹਰੇ ਆ ਗਿਆ, ਅੰਦਰ ਕੀ ਆ। ਅੱਜ ਜਿਨ੍ਹਾਂ ਦੇ ਨਾਂ ਤੇ ਸਰਕਾਰ ਬਣਾਈ ਉਹਨਾਂ ਨੂੰ ਭੁਲਾਤਾ, ਉਹਨਾਂ ਨੂੰ ਛੱਡਤਾ। ਅੱਜ ਉੱਤੇ ਨਾਂ ਭਗਵੰਤ ਸਿੰਘ ਮਾਨ, ਸ਼ਹੀਦ ਆਜ਼ਮ ਦਾ ਸਾਡੇ ਦਾ ਨਾਂ ਥੱਲੇ, ਇਹਦੀ ਜਿੱਤੀ ਘੋਰ ਨਿੰਦਿਆ ਕੀਤੀ ਜਾਵੇ। ਮੈਂ ਆਪਣੇ ਵੱਲੋਂ ਇਸ ਗੱਲ ਦੀ ਜਿੰਨਾ ਮੈਂ ਸਮਝਦਾ ਮੈਂ ਵਿਰੋਧ ਉਹ ਥੋੜਾ ਏ। ਪਹਿਲਾਂ ਵੀ ਜਦੋਂ ਅਸੀਂ ਬੀਜੇਪੀ ਨੇ ਨਾਂ ਦਿੱਤਾ ਵੀ ਜੇ ਭਗਤ ਸਿੰਘ ਜੀ ਦਾ ਬੁੱਤ ਜਿਹੜਾ ਢੱਕ ਕੇ ਰੱਖਿਆ ਹੋਇਆ ਸੀ ਏਅਰਪੋਰਟ ਤੇ, ਉਹਨਾਂ ਨੂੰ ਨਾ ਜੇ ਤੁਸੀਂ ਉਹਨਾਂ ਨੂੰ ਉਹਨਾਂ ਦਾ ਪਰਦਾ ਖੋਲਿਆ ਤਾਂ ਅਸੀਂ ਵਿਰੋਧ ਕਰਾਂਗੇ। ਇੱਕ ਪਾਸੇ ਮੋਦੀ ਸਾਹਿਬ ਨੇ ਬੀਜੇਪੀ ਹੈ ਜਿਹੜੀ ਸ਼ਹੀਦ ਆਜ਼ਮ ਨਾਂ ਜੀ ਦੇ ਨਾਂ ਤੇ ਏਅਰਪੋਰਟ ਰੱਖਿਆ, ਪਰ ਅੱਜ ਤੁਸੀਂ ਮਾਨ ਸਾਹਿਬ ਤੇ ਤੁਹਾਡੀ ਸਰਕਾਰ, ਮਾਸਟਰ ਜੀ ਦੇ ਬੇਟੇ ਅੱਜ ਨੰਗੇ ਹੋ ਗਏ। ਅੱਜ ਜਿਹੜੇ ਨਾਂ ਤੇ ਸਰਕਾਰ ਬਣਾਈ ਭਗਤ ਸਿੰਘ ਜੀ ਦੇ, ਉਹ ਤੋਂ ਉੱਤੇ ਮਾਸਟਰ ਜੀ ਦੇ ਮੁੰਡੇ ਦਾ ਨਾਂ ਭਗਵੰਤ ਮਾਨ ਦਾ, ਤੇ ਸਾਡੇ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਉਹਨਾਂ ਦੇ ਦਿਨ ਤੇ ਉਹਨਾਂ ਦੀ ਤੋਹੀਨ, ਉਹਨਾਂ ਦਾ ਨਾਂ ਥੱਲੇ, ਉਹਨਾਂ ਦੇ ਪਵਿੱਤਰ ਦਿਹਾੜੇ ਤੇ ਥੱਲੇ ਲਿਖਿਆ ਹੈ। ਕਿਹੜਾ ਮੈਡੀਕਲ ਕਾਲਜ ਹੈ ਜਿਹੜਾ ਉਹਨਾਂ ਦੇ ਨਾਂ ਤੋਂ ਬਗੈਰ ਤੁਹਾਡਾ ਨਾਂ ਉੱਤੇ ਲਿਖਿਆ ਜਾਊਗਾ? ਇਹਦਾ ਲੋਕਾਂ ਦੇ ਮੂਹਰੇ ਅੱਜ ਬਿੱਲੀ ਥੈਲਿਓਂ ਬਾਹਰ ਆ ਗਏ, ਪਤਾ ਲੱਗ ਗਿਆ। ਇਹ ਸਿੱਖਿਆ ਬੜੇ ਬੜੀਆਂ ਸਿੱਖਿਆ ਦੇ ਰਹੇ ਨੇ, ਰੋਜ਼ ਦਿੰਦੇ ਨੇ, ਪਰ ਆ ਜਦੋਂ ਅੱਜ ਉਦਘਾਟਨ ਕੀਤਾ ਸਭ ਕੁਝ ਖੁੱਲ ਗਿਆ, ਸਭ ਕੁਝ ਨੰਗੇ ਹੋ ਗਏ ਅੱਜ।